ਉਹ ਟੈਂਕੀ ਵੀਰੇ ਸਤਿ ਸ੍ਰੀ ਅਕਾਲ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਮੁੱਲਾਂਪੁਰ ਪਿੰਡ ਦੇ ਵਿੱਚ ਖੜੇ ਆ ਮੁੱਲਾਂਪੁਰ ਪਿੰਡ ਜਿਹੜਾ ਨਾਮ ਹੀ ਨਗਰ ਆ ਮੁੱਲਾਂਪੁਰ ਸ਼ਹਿਰ ਵੀ ਆ ਤੇ ਮੁੱਲਾਂਪੁਰ ਪਿੰਡ ਵੀ ਆ ਉੱਥੇ ਅੱਜ ਅਸੀਂ ਖੜੇ ਆ ਮੈਂ ਤੁਹਾਨੂੰ ਜਿਹੜਾ ਮੁੱਦਾ ਦਿਖਾਉਣ ਲੱਗਿਆ ਜਿਹੜਾ ਆ ਜਿੰਦਾ ਲੱਗਿਆ ਹੋਇਆ ਸਾਹਮਣੇ ਇਹ ਜਿਹੜੀ ਆ ਟੈਂਕੀ ਆ ਪਾਣੀ ਵਾਲੀ ਸੈਨੀਟੇਸ਼ਨ ਡਿਪਾਰਟਮੈਂਟ ਵਾਲੀ ਟੈਂਕੀ ਆ ਇਹਦਾ ਪਾਣੀ ਜਾਂਦਾ ਹੁੰਦਾ ਪਿੰਡ 'ਚ ਤਕਰੀਬਨ ਚਲੋ ਜਿਹੜਾ ਤਕੜਾ ਬੰਦਾ ਉਹਨਾਂ ਦੇ ਤਾਂ ਚਲੋ ਮੋਟਰਾਂ ਲੱਗੀਆਂ ਜਿਹੜੇ ਬੰਦੇ ਮੱਧ ਵਰਗੀ ਗਰੀਬ ਪਰਿਵਾਰ ਆ ਉਹ ਇਹਦੇ ਤੇ ਨਿਰਪਰ ਆ ਤੇ ਇਹ ਟੈਂਕੀ ਨੂੰ ਆ ਬਾਹਰੋਂ ਜਿੰਦਾ ਲੱਗਿਆ ਹੋਇਆ ਵਾ ਗੱਲ ਕੀ ਆ ਆਪਾਂ ਸਾਰੇ ਤੁਹਾਨੂੰ ਮਾ ਮੁੱਲਾਂਪੁਰ ਦੇ ਵੱਡੀ ਗੈਂਦੀ ਵੱਡੀ ਗੈਂਦੀ ਤੁਹਾਨੂੰ ਆ ਦਿਖਾਉਣਾ ਮੁੱਲਾਂਪੁਰ ਦੇ ਵੀਰ ਖੜੇ ਆ ਤੇ ਬੁੱਟੇ ਹੁਣੀ ਖੜੇ ਆ ਪੰਜ ਸਾਰੇ ਆ ਵੀਰ ਖੜੇ ਆ ਇੱਧਰ ਆਪਣਾ ਕਮਲ ਖੜਾ ਸਾਡਾ ਭਰਾ ਤੇ ਆਪਾਂ ਇਹਨਾਂ ਨੂੰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਪੁੱਛਾਂਗੇ ਕੀ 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 ਨਾਮ ਆ ਵੀਰੇ ਆਪਣਾ ਮੇਰਾ ਨਾਮ ਜਰਨੈਲ ਸਿੰਘ ਆ ਜੀ ਮੈਂ ਥੋੜਾ ਪਿੰਡ ਮੁੱਲਾਂਪੋਰੀ ਆ ਮੁੱਲਾਂਪੋਰੀ ਪਿੰਡ ਆ ਮੈਂ ਪੰਚਾਇਤ ਮੈਂਬਰ ਆ ਜਰਨੈਲ ਸਿੰਘ ਆ ਉਮਦਾ ਕੀ ਚੱਕਰ ਕੀ ਆ ਇਹ ਚੱਕਰ ਇਹ ਆ ਬਾਈ ਜੀ ਸਾਡਾ ਪਾਣੀ ਵਾਲੀ ਕਮੇਟੀ ਬਣੀ ਹੋਈ ਆ ਟੂਟੀਆਂ ਦੀ ਇੱਥੇ ਹਾਂ ਟੈਂਕੀ ਦੋ ਟੈਂਕੀਆਂ ਨੇ ਸਾਡੇ ਪਿੰਡਾਂ ਹਾਂ ਔਰ ਰੋਜ਼ ਕੋਈ ਨਾ ਕੋਈ ਸਾਡੇ ਗਰੁੱਪ ਬਣਿਆ ਮੁੱਲਾਂਪੋਰੀ ਪਿੰਡ ਦਾ ਰੋਜ਼ ਕਿਸੇ ਦਾ ਲੰਬਾ ਹੁੰਦਾ ਸਾਡੇ ਪਾਣੀ ਨਹੀਂ ਆਇਆ ਹੈਗਾ ਸਾਡੇ ਜੀ ਟਾਈਮ ਨਾਲ ਟੁੱਟੀ ਨਹੀਂ ਛੱਡੀ ਹੈਗੀ ਸਾਡੇ ਪੈਪ ਲੀਕ ਹੈ ਜੀ ਠੀਕ ਨਹੀਂ ਕਰਦੇ ਹਾਂ ਉਹ ਅਸੀਂ ਇੱਕ ਕਮੇਟੀ ਬਣਾਈ ਹੋਈ ਆ ਜਿਹਦੇ ਵਿੱਚ ਮੇਰਾ ਨਾਂ ਵੀ ਲਿਖਿਆ ਮੈਂ ਨੂਨ ਫੈਕਟਰੀ ਬਣਾਇਆ ਉਸ ਕਮੇਟੀ ਦੇ ਵਿੱਚ ਹਾਂ 77 ਦੇ ਤੌਰ ਤੇ ਮੇਰਾ ਨਾਂ ਲਿਖਿਆ ਵਾ ਚੇਅਰਮੈਨ ਪਿੰਡ ਦਾ ਸਰਪੰਚ ਹੁੰਦਾ ਵਾ ਇੱਕ ਸਾਡੇ ਖਜ਼ਾਨਚੀ ਆ ਕਰਮਜੀਤ ਸਿੰਘ ਪੰਮਾ ਉਹ ਮੈਂਬਰ ਆ ਉਹ ਹੈਗਾ ਖਜ਼ਾਨਚੀ ਕੇ ਬੇਟੀ ਦਾ ਉਹਦੇ ਬਸਬੰਧ ਵਿੱਚ ਅਸੀਂ ਇਕੱਠ ਕੀਤਾ ਸੀਗਾ ਹਾਂ ਔਰ ਸਾਨੂੰ ਮਤਲਬ ਦੋ ਜਾਨੇ ਚੇਅਰਮੈਨ ਤੇ ਕਰਮਜੀਤ ਸਿੰਘ ਹਮ ਹਾਲਾਂਕਿ ਸਰਪੰਚ ਜਗਦੀਪਪੁਰ ਹੈਗੀ ਆ ਉਹਦੇ ਘਰ ਵਾਲਾ ਇੰਦਰਜੀਤ ਸਿੰਘ ਅੱਛਾ ਯਾਨੀ ਲੇਡੀਜ਼ ਆ ਥੋੜੇ ਜੀ ਸਰਪੰਚ ਹੈਗੀ ਆ ਲੇਡੀ ਜਗਦੀਪਪੁਰ ਔਰ ਉਹਦੇ ਘਰ ਵਾਲਾ ਇੰਦਰਜੀਤ ਸਿੰਘ ਜੋ ਕਿ ਉਹਦੀ ਥਾਂ ਤੇ ਮਤਲਬ ਹਰ ਜਗ੍ਹਾ ਮੀਟਿੰਗ ਤੇ ਜਾਂਦਾ ਉਹ ਮੀਟਿੰਗ ਤੇ ਉਹੀ ਆਉਂਦਾ ਵਾ ਔਰ ਉਹੀ ਗਲਤ ਕੰਮ ਕਰਦਾ ਵਾ ਨਹੀਂ ਹੁਣ ਆਪਾਂ ਜਿੰਦਾ ਆਪਾਂ ਦੇਖਿਆ ਵਾ ਜਿੰਦਾ ਦਿਖਾਇਆ ਤੁਸੀਂ ਇਹ ਜਿੰਦਾ ਇਹਨੇ ਲਾ ਪੰਚਾਇਤ ਨਹੀਂ ਲਾਉਣਾ ਦੇਰੇ ਮੇਰੇ ਸਾਡੀ ਸਕੂਲ ਦੇ ਵਿੱਚ ਮੀਟਿੰਗ ਸੀਗੀ ਹਾਂ ਅਸੀਂ ਉੱਥੇ ਇਕੱਠੇ ਹੋਏ ਉਸ ਤੋਂ ਬਾਅਦ ਸਾਡੀ ਪੰਚਾਇਤ ਘਰ ਦੇ ਵਿੱਚ ਮੀਟਿੰਗ ਹੋਈ ਹਾਂ ਅਸੀਂ ਉਹਨੂੰ ਪੁੱਛ ਰਿਹਾ ਸੀ ਵੀ ਸਾਡਾ ਜਿਹੜਾ ਆਪਣੇ ਕੁਟੀਆਂ ਦੇ ਬਿੱਲ ਜਮ੍ਹਾਂ ਹੁੰਦੇ ਆ ਘੱਟੋ ਘੱਟ 8 ਮਹੀਨੇ ਹੋ ਗਏ ਸਾਡੀ ਪੰਚਾਇਤ ਬਣੀ ਨੂੰ ਵੀ ਸਾਨੂੰ 8 ਮਹੀਨਿਆਂ ਦਾ ਹਿਸਾਬ ਦਾ ਆਪਣਾ ਕੀ ਹੋ ਦੱਸ ਦੇ ਇਸੇ ਵਿਸ਼ੇ ਤੇ ਸਾਡੀਆਂ 5 ਮੀਟਿੰਗਾਂ ਹੋ ਗਈਆਂ ਪਿਛਲੇ 15 20 ਦਿਨਾਂ ਦੇ ਵਿੱਚ ਵਿੱਚ ਪਰ ਸਾਨੂੰ ਕੋਈ ਹਿਸਾਬ-ਗਿਦਾਵ ਨਹੀਂ ਦੱਸਿਆ ਉਹਨਾਂ ਨੇ ਕੋਈ ਰਾਹ ਨਹੀਂ ਫੜਾਇਆ ਹੈਗਾ ਅਸੀਂ ਬੈਂਕ ਚੋਂ ਸਟੇਟਮੈਂਟ ਕਢਵਾਈ ਉਹ ਸਟੇਟਮੈਂਟ ਦੇ ਵਿੱਚ ਕੀ ਆਇਆ ਜਿਹੜੀ ਪਿਛਲੀ ਪੰਚਾਇਤ ਨੇ ਸਾਨੂੰ ਪੈਸੇ ਦਿੱਤੇ ਸੀਗੇ ਬੈਂਕ 'ਚ ਸੀਗੇ 2.5 ਲੱਖ ਰੁਪਈਆ ਉਹ ਚੋਂ ਵੀ ਲੱਖ ਰੁਪਈਆ ਸਾਡਾ ਘਟ ਗਿਆ ਉਹ ਜਿਹੜੇ ਬਿੱਲਾਂ ਦੇ ਪੈਸੇ ਜਮ੍ਹਾਂ ਹੁੰ ਘੱਟੋ ਘੱਟ ਸਾਡਾ 50000 एवरेज ਆ ਮਹੀਨੇ ਦੀ ਜਿਹੜੀ ਜਮ੍ਹਾਂ ਹੁੰਦੀ ਆ ਉਹ ਪੈਸੇ ਜਮ੍ਹਾਂ ਨਹੀਂ ਹੋਏ ਹੈਗੇ ਉਧਰੋਂ ਲੱਖ ਰੁਪਈਆ ਬੈਂਕ ਚੋਂ ਕੱਟ ਗਿਆ ਹੂੰ ਉਹ ਸਾਡਾ ਕਟੋਕਰ 4 ਲੱਖ ਰੁਪਈਆ ਦਾ ਜਿਹੜਾ 8 ਮਹੀਨਿਆਂ ਦੇ ਵਿੱਚ ਗਵਰਨ ਹੋ ਗਿਆ ਅਸੀਂ ਇਹੀ ਪੁੱਛਦੇ ਹਾਂ ਕਿ ਸਾਨੂੰ ਹਿਸਾਬ ਤਾਂ ਦੱਸੋ ਸਰਪੰਚ ਕਹਿੰਦਾ ਵਾ ਜਿਹੜਾ ਮੁੰਡਾ ਟੂਟੀਆਂ ਦੇ ਬਿੱਲ ਜਮ੍ਹਾਂ ਕਰਦਾ ਵਾ ਕੈਲਪੁਰ ਤੋਂ ਆਉਂਦਾ ਮੁੰਡਾ ਫੈਕਟਰੀ ਦਾ ਤਵੀਰ ਸਿੰਘ ਵੀ ਉਹਨੂੰ ਪਤਾ ਵਾ ਜਦੋਂ ਅਸੀਂ ਉਹਨੂੰ ਪੁੱਛਦੇ ਹਾਂ ਉਹ ਕਹਿੰਦਾ ਮੈਂ ਸਰਪੰਚ ਨੂੰ ਦੱਸਤਾ ਜੇ ਅਸੀਂ ਗਿਆਨਜੀ ਬੰਮੇ ਨੂੰ ਪਹੁੰਚਾਉਂ ਉਹ ਕਹਿੰਦਾ ਮੈਨੂੰ ਵੀ ਪਤਾ ਸਰਪੰਚ ਨੂੰ ਪਤਾ ਵਾ ਹਾਲਾਂਕਿ ਮੈਨੂੰ ਸਖਤਰ ਬਣਾਇਆ ਮੈਨੂੰ ਕੋਈ ਰਾਹ ਦਿਰਾ ਨਹੀਂ ਫੜਾਉਂਦੇ ਨਹੀਂ ਉੱਥੇ ਕੋਈ ਤਲਕ ਗਾਲ ਕਿਤੇ ਗਾਲ ਕੱਢ ਕੇ ਮਨੇ ਗਾਲ ਕੱਢੀ ਜਿਵੇਂ ਮਨਪ੍ਰੀਤ ਸਿੰਘ ਘਨਵਾੜਾ ਮੈਂਬਰ ਆ ਖੜਾ ਵਾ ਇਹਦੇ ਨਾਲ ਹੱਥੋ ਪਾਈ ਵੀ ਹੋਇਆ ਵਾ ਅੱਛਾ ਉਦੋਂ ਬਾਅਦ ਸਾਡੇ ਤੇ ਇਲਜ਼ਾਮ ਲਾਉਂਦਾ ਵਾ ਬਈ ਮੈਂਬਰ ਆ ਉਥੇ ਥਾਣੇ ਜਾ ਕੇ ਰਿਪੋਰਟ ਦੇ ਗਿਆ ਸਾਡੇ ਤੇ ਬਈ ਮੇਰੇ ਨਾਲ ਹੱਥੋ ਪਾਈ ਹੁੰਦੀ ਆ ਮੇਰਾ ਸਮਾਨ ਖੋ ਕੇ ਲੈ ਗਈ ਹਾਲਾਂਕਿ ਚਾਬੀਆਂ ਇੱਥੇ ਮੁੰਡਾ ਖੜਾ ਵਾ ਸਰਬਾ ਸਰਬੇ ਸਰਬੇ ਕੰਕੀ ਸਾਡੀਆਂ ਦੋ ਟੈਕੇ ਚਾਬੀਆਂ ਫੜ ਕੇ ਲੈ ਗਿਆ ਇਹ ਤੂੰ ਹੁਣ ਸਾਨੂੰ ਕਹਿੰਦਾ ਆ ਕੇ ਕੰਨਾਂ ਚਾਬੀਆਂ ਦਮ ਹੋ ਗਈਆਂ ਬਣ ਕੇ ਆਉਗੀਆਂ ਨਹੀਂ ਤੁਸੀਂ ਖੋਲੀਆਂ ਖੋਲੀਆਂ ਕਹਿੰਦਾ ਮੈਂ ਤੂੰ ਖੋਗੇ ਲੈ ਕੇ ਸਮਾਨ ਨਾਲੇ ਪੈਸੇ ਲੈ ਕੇ ਨਾਲੇ ਤੁਸੀਂ ਇੱਥੇ ਇੱਥੇ ਕੰਮ ਕਰਦਾ ਹਾਂ ਹਾਂਜੀ ਮੈਂ ਕੰਮ ਕਰਦਾ ਹਾਂ ਇੱਥੇ ਜ਼ਿੰਦਗੀ ਨੇ ਲਾਇਆ ਹਾ ਇਹ ਜ਼ਿੰਦਾ ਮੈਂ ਲਾਇਆ ਸੀ ਚਾਬੀ ਇਹਦੀ ਕਿੱਥੇ ਆ ਚਾਬੀਆਂ ਜੀ ਮੇਰੇ ਕੋਲ ਇਹ ਚਾਬੀਆਂ ਹੁੰਦੀਆਂ ਆ ਮੈਂ ਹਾਂ ਨੇ ਤੇ ਉਦੋਂ ਬਾਅਦ ਕੋ ਰੌਲਾ ਪਿਆ ਕਿ ਪੰਜ ਕਿੰਨੇ ਪਾਣੀ ਨਹੀਂ ਛੱਡਣਾ ਉਹਨੇ ਦੋਨੇ ਟੈਂਕਿਆਂ ਦਾ ਕਿਉਂ ਕਾਤੇ ਨਹੀਂ ਛੱਡਣਾ ਨਹੀਂ ਨਹੀਂ ਮੈਨੂੰ ਪਤਾ ਜੀ ਮੈਂ ਕਿਹਾ ਵੀ ਵੇਖੋ ਇਹ ਗੱਲ ਆ ਕਿ ਮੈਂ ਨਹੀਂ 70 ਖਾਣੇ ਕਿਦੋਂ ਇਹ ਨਾ ਕਿ ਮੈਂ ਇਹ ਕੰਮ ਨਹੀਂ ਕਰ ਸਕਦਾ ਇਹ ਚਾਬੀਆਂ ਫੜਾ ਦੇ ਮੈਨੂੰ ਮੈਂ ਜਾਬੀਆ ਸਰਪੰਚ ਲੈ ਕੇ ਗਿਆ ਉਸ ਤੋਂ ਬਾਅਦ ਚੋਕ ਕਹਦਾ ਮੈਂ ਪਾਣੀ ਨਹੀਂ ਛੱਡਣ ਦੇਣਾ ਲੋਕਾਂ ਦਾ ਕੀ ਜੂਰਾ ਹਾਂ ਚਲੋ ਜੇ ਕੋਈ ਅਲੱਗ ਜੇ ਕਿਸੇ ਦੀ ਕੋਈ ਤਲਖੀ ਹੋਈ ਆ ਬਹਿਸ ਹੋਈ ਹੋਵੇ ਕਿ ਬੱਕਰਾ ਮੈਟਰ ਆ ਪਰ ਪਾਣੀ ਕਿਉਂ ਬੰਦ ਕੀਤਾ ਜਿੰਦਾ ਕਿਉਂ ਲਾਇਆ ਉਹ ਇੱਕ ਗਲਤ ਗੱਲ ਹੈ ਗਲਤ ਗੱਲ ਹੈ ਜੀ ਅਸੀਂ ਵੀ ਇਹੀ ਕਹਿੰਦੇ ਆ ਬਤੂ ਪਾਣੀ ਨਾ ਬੰਦ ਕਰ ਜੇ ਕੋਈ ਜਰਾ ਮੈਟਰ ਹੈਗਾ ਬੈਠ ਕੇ ਗੱਲ ਕਰ ਸਾਡੇ ਨਾਲ ਹੂੰ ਟੇਬਲ ਤੇ ਬੈਠ ਹੱਡੇ ਕੋਲ ਬਾਈ ਜੀ ਮੈਂ ਆਹ ਸਟੇਟਮੈਂਟ ਚੱਕੀ ਬੰਦਾ ਕੋਲੇ ਆ ਮੇਰੇ ਕੋਲ ਸਟੇਟਮੈਂਟ ਸਾਡੇ ਸਾਡੇ 5 ਵਜੇ ਵੱਜ ਗਏ ਵੀਰੇ ਨਾਲੇ ਹਾਂ ਇੱਕ ਸਾਲ ਦੀ ਸਾਡੇ ਪਿੰਡ ਦੀ ਇਹ ਸਿਰਫ ਇੱਕ ਸਾਲ ਦੀ ਹੈ ਜੀ ਅਸੀਂ ਪੀਲੇ ਸਾਲਾਂ ਦੀ ਕਢਾਲੀ ਤਾਂ ਹੋਰ ਵੀ ਕਢਾਲਾ ਨਿਕਲ ਸਕਦਾ ਇਹਦੇ ਵਿੱਚ ਅਸੀਂ ਤਾਂ ਸਰ ਭਾਈ ਕਹਿੰਦਾ ਹੱਡੇ ਟਾਈਮ ਨਾਲ ਦੱਸਦੇ ਸਾਨੂੰ ਪੀਸ ਹਿਸਾਬ ਕਿਤਾਬ ਪਰ ਉਹ ਸਾਨੂੰ ਦੱਸਣ ਦੇ ਵੀ ਆ ਸਾਡੇ ਦਿਲ ਜਾਮ ਲਾ ਰਿਆ ਉਲ ਉਹ ਗੱਲ ਹੋ ਰਹੀ ਹੈ ਨਹੀਂ ਮੈਂ ਵੀਡੀਓ ਲਾਈਵ ਹੋਣ ਤੋਂ ਪਹਿਲਾਂ ਮੈਨੂੰ ਨੰਬਰ ਮੈਂ ਲੈ ਲਿਆ ਸੀ ਮੈਂ ਉਹਨਾਂ ਨਾਲ ਗੱਲ ਕੀਤੀ ਸੀਗੀ ਮੇਰਾ ਖਿਆਲ ਆ ਵੀ ਉਹਨਾਂ ਦਾ ਨੰਬਰ ਹੈਗਾ 0067 ਆ ਮਗਰ ਖਣੀ ਹਾਂਜੀ ਇਹੀ ਹੈ ਜੀ ਉਹ ਕਹਿੰਦੇ ਬਈ ਮੇਰੇ ਮੇਰਾ ਮੇਰੇ ਤੇ ਹੱਥ ਚੁੱਕਿਆ ਪਤਾ ਨਹੀਂ ਮੇਰੇ ਤੋਂ ਰਜਿਸਟਰ ਖੋ ਲਿਆ ਆਪਾਂ ਗਾਲ ਕੱਢ ਕੇ ਕਿਸੇ ਨੂੰ ਬਤੂ ਜੀ ਨਾਲ ਗੱਲ ਕਰਾਂਗੇ ਫਿਰ ਬਰਦਾਸ਼ਤ ਫਰੇਕ ਹੁੰਦਾ ਨਹੀਂ ਕਰਦਾ ਹੁੰਦਾ ਜਦੋਂ ਕੋਈ ਹੱਦ ਤੱਕ ਹੁੰਦੀ ਹੈ ਕਿਸੇ ਦਾ ਜਦੋਂ ਸਿਰ ਤੋਂ ਪਾਣੀ ਲੰਘਿਆ ਜਦ ਸਾਡੀਆਂ 5 ਮੀਟਿੰਗਾਂ ਹੋ ਗਈਆਂ ਤੇ ਤੁਸੀਂ ਕਹਿ ਰਹੇ ਸਾਨੂੰ ਹਿਸਾਬ ਦਾ ਦੱਸ ਦੋ ਕੌਣ ਦੱਸ ਰਿਹਾ ਹੈ ਜੀ ਆ ਤੁਸੀਂ ਮਨਪ੍ਰੀਤ ਸਿੰਘ ਤੋਂ ਆਏ ਮੈਂਬਰ ਇਹਨਾਂ ਨਾਲ ਗੱਲ ਤੁਸੀਂ ਪਾਂਚੋਂ ਵੀਰੇ ਬਿਲਕੁਲ ਮੈਂ ਮੌਜੂਦਾ ਪਾਂਚ ਆ ਮਰਪੀ ਸਿੰਘ ਤੋਂ ਆਇਆ ਤੇ ਮੈਂ ਉਹਨੂੰ ਸਿਰਫ ਇਹੀ ਗੱਲ ਕਹੀ ਸੀ ਕਿ ਸਦਵੀਰ ਤੂੰ ਸਾਨੂੰ ਪਿਛਲਾ ਹਿਸਾਬ ਦੇ ਦੇ ਤੇ ਅਸੀਂ ਨਵੇਂ ਬਿੱਲ ਅਸੀਂ ਤੁਹਾਨੂੰ ਦੁਬਾਰਾ ਫੇਰ ਕੱਟਣ ਦੇਣੀ ਹੂੰ ਕਟਾਂਗੇ ਅੱਜ ਨਹੀਂ ਕਟਾਂਗੇ ਕੱਲ ਕਟਾਂਗੇ ਇਹ ਖੜਾ ਹੋਇਆ ਖੜਾ ਹੋ ਕੇ ਟੇਬਲ ਤੇ ਜ਼ੋਰ ਦੀ ਹੱਥ ਮਾਰ ਕੇ ਇਹਨੇ ਲਲਕਾਰ ਕੇ ਕਿਹਾ ਇਹਨੇ ਬਹੁਤ ਅਪਸ਼ਾਪਦ ਗਲਤ ਬੋਲਿਆ ਮੈਂ ਕੈਮਰੇ ਤੇ ਕਹਿ ਨਹੀਂ ਸਕਦਾ ਇਹਨੇ ਗਾਲ ਕੱਢੀ ਜਦੋਂ ਮੈਂ ਇਹਨੂੰ ਖੜਾ ਹੋ ਕੇ ਕਿਹਾ ਮਕ ਤੂੰ ਮੈਨੂੰ ਗਾਲ ਕੱਢ ਰਹੇ ਹਾਂ ਕਿਉਂ ਕੱਢ ਰਹੇ ਹਾਂ ਹੂੰ ਕਹਿੰਦਾ ਮੈਂ ਤਾਂ ਇੱਦਾਂ ਹੀ ਕੱਢੂ ਇਹਨੇ ਮੇਰੇ ਗਲਮੇ 'ਚ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਫਿਰ ਸਾਡੇ ਵਿੱਚ ਹੱਥੋਂ ਪਾਈ ਹੋਈ ਤੇ ਮੌਜੂਦਾ ਸਾਰੇ ਮੈਂਬਰ ਉੱਥੇ ਮੌਜੂਦ ਨੇ ਕੋਈ ਜਾਤੀਵਾਦ ਸ਼ਬਦ ਨਹੀਂ ਇਹਨੂੰ ਬੋਲਿਆ ਗਿਆ ਜਦੋਂ ਜਦ ਕਿ ਜਾਤੀਵਾਦ ਤਾਂ ਇਹਨੂੰ ਜੇ ਬੋਲਣਾ ਹੁੰਦਾ ਅੱਜ ਤੋਂ 8-10 ਮਹੀਨੇ ਪਹਿਲਾਂ ਕਹਿ ਦਿੰਦਾ ਮੈਂ ਮੈਂ ਇਹ ਦੀ ਹਰ ਤਾਂ ਸਪੋਰਟ ਕਰਦਾ ਰਿਹਾ ਸਿਗਨੇਚਰ ਕੀਤੇ ਹਰ ਤਾਂ ਹਰੇਕ ਮਤਿਆਂ ਦੇ ਉੱਤੇ ਪਰ ਜਦ ਦੇਖਿਆ ਮੈਂ ਕੀ ਇਹ ਗਵਨ ਕਰ ਰਿਹਾ ਤਾਂ ਮੈਂ ਪਿੱਛੇ ਹਟ ਗਿਆ ਇਸ ਚੀਜ਼ ਤੋਂ ਤੇ ਤੁਹਾਡੇ ਕਹਿਣ ਦਾ ਮਤਲਬ ਵੀ ਜਿਹੜਾ ਜਿਵੇਂ ਬਾਈ ਦੀ ਹੋਣਾ ਕੋਲ ਸਟੇਟਮੈਂਟ ਆ ਤੁਸੀਂ ਕਹਿ ਰਹੇ ਹੋ ਵੀ ਇਹਦੇ ਪੈਸੇ ਦਾ ਇਹਦੀ ਜਾਂਚ ਹੋਣੀ ਚਾਹੀਦੀ ਆ ਇਹਦੀ ਜਾਂਚ ਹੋਣੀ ਚਾਹੀਦੀ ਆ ਜਿਹੜੇ ਪਿਛਲੇ 10 ਮਹੀਨਿਆਂ ਨੇ ਮਹੀਨਿਆਂ ਚ ਇਹਨਾਂ ਨੇ ਇਹ ਦੇ ਵਿੱਚ ਬੈਂਕ ਚ ਪੈਸੇ ਜਮਾ ਨਹੀਂ ਕਿਉਂ ਨਹੀਂ ਕਰਾਏ ਗਏ ਜਦ ਕਿ ਰੂਲ ਇਹ ਹੁੰਦਾ ਕਿ ਜਦੋਂ ਵੀ ਕੋਈ ਪੈਸੇ ਆ ਉਹ ਖਾਤੇ ਜਮਾ ਹੁੰਦੇ ਆ ਚੈੱਕ ਰਾਹੀਂ ਪੇਮੈਂਟ ਜਾਂਦੀ ਆ ਤੇ ਇਹ ਕੈਸ਼ ਦੀਆਂ ਐਂਟਰੀਆਂ ਕਿਹੜੀ ਮਰਜ਼ੀ ਨਾਲ ਕਰ ਰਹੇ ਨੇ ਜਦ ਕਿ ਇਹ ਮੌਜੂਦਾ ਕੋਈ ਅਹੁਦਾ ਨਹੀਂ ਹੈ ਇਹਨਾਂ ਕੋਲ ਠੀਕ ਹੈ ਸਰਪੰਚ ਨਹੀਂ ਦਾ ਸਰਪੰਚ ਸਾਡੀ ਸਾਡੀ ਮੰਗ ਇਹ ਹੀ ਆ ਕਿ ਸਰਪੰਚਣੀ ਸਾਡੀ ਤਕਰੀਬ 'ਚ ਸਾਡੇ ਵਿੱਚ ਹੋਣੀ ਚਾਹੀਦੀ ਆ ਅੱਬ ਜਦੋਂ ਪ੍ਰੋਟੋਕਾਲ ਦੇ ਹਿਸਾਬ ਨਾਲ ਜਿਹੜਾ ਸਰਪੰਚ ਆ ਉਹ ਆਵੇ ਮੀਟਿੰਗ 'ਚ ਅਸੀਂ ਜੋ ਮਨਮਰਜ਼ੀਆਂ ਨੇ ਉਹ ਬੰਦ ਕਰੀਏ ਚਲੋ ਜਿੰਦਾ ਜਿਹੜਾ ਆ ਵੀਰੇ ਹੁਣੇ ਇਹ ਮੈਂਬਰ ਪੰਚਾਇਤ ਆ ਮੈਂ ਤੁਹਾਨੂੰ ਦੁਬਾਰਾ ਫੇਰ ਕਮਾ ਕੇ ਦਿਖਾ ਦੇ ਆ ਤੇ ਇਧਰਲੀ ਸਾਈਡ ਆ ਆ ਤਾਂ ਟੈਂਕੀ ਬਣੀ ਹੋਈ ਆ ਮੱਸੜ ਤੇ ਆਹ ਸਰਪੰਚ ਸਾਡੀ ਸਾਡੀ ਮੰਗੇ ਇਹੀ ਆ ਕਿ ਸਰਪੰਚਣੀ ਸਾਡੀ ਜੀਵੀਰ ਬਾ ਸਾਡੇ ਵਿਚ ਹੋਣੀ ਚਾਹੀਦੀ ਆ ਆ ਵੀ ਜਦੋਂ ਪ੍ਰੋਟੋਕੋਲ ਦੇ ਹਿਸਾਬ ਨਾਲ ਜਿਹੜਾ ਸਰਪੰਚ ਆ ਉਹ ਆਵੇ ਮੀਟਿੰਗ ਅਸੀਂ ਜੋ ਮਨਮਰਜ਼ੀਆਂ ਨੇ ਉਹ ਬੰਦ ਕਰੀਏ ਚਲੋ ਜਿੰਦਾ ਜਿਹੜਾ ਆ ਵੀਰੇ ਹੁਣੇ ਇਹ ਮੈਂਬਰ ਪੰਚਾਇਤ ਦਾ ਮੈਂ ਤੁਹਾਨੂੰ ਦੁਬਾਰਾ ਫੇਰ ਘੁਮਾ ਕੇ ਦਿਖਾ ਦਿਆਂ ਤੇ ਇਧਰਲੀ ਸਾਈਡ ਆ ਆ ਤਾਂ ਟੈਂਕੀ ਬਣੀ ਹੋਈ ਆ ਮੱਸੜ ਤੇ ਹਾਂਜੀ ਦੱਸੋ ਅੱਛਾ ਆਪਾਂ ਸਰਪੰਚ ਵੀਰੇ ਕੀ ਗੱਲ ਜਿੰਦਾਗਾ ਤੇ ਲਾਇਆ ਆਪਾਂ ਇਹ ਜਿੰਨਾਂ ਦੀ ਲਾਇਆ ਅੱਜ ਪੰਚਾਇਤ ਘਰ ਦੇ ਵਿੱਚ ਮੇਰੇ ਨਾਲ ਹੱਥੋਂ ਪਾਈ ਹੋਈ ਆ ਹਾਂ ਜੇਖੋ ਮੇਰੀ ਮਿਸੇਜ ਸਰਪੰਚ ਆ ਮੈਂ ਕਮੇਟੀ ਦਾ ਮੈਂਬਰ ਹਾਂ ਕਮੇਟੀ ਸਾਡੀ ਬਣੀ ਹੋਈ ਆ ਹਾਂਜੀ ਬਾਕਾਇਦਾ ਸਾਰੇ ਇਹਨਾਂ ਨੂੰ ਮਤਲਬ ਪੰਚਾਇਤ ਮੈਂਬਰ ਦੱਸ ਕੇ ਸਾਈਨ ਹੋਏ ਹੋਏ ਆ ਕਿ ਕਮੇਟੀ ਦਾ ਮੈਂ ਮੈਂਬਰ ਹਾਂ ਪਰ ਵੀਰ ਜੀ ਤੁਸੀਂ ਪ੍ਰੋਟੋਕੋਲ ਦੇ ਹਿਸਾਬ ਨਾਲ ਜਿਹੜੇ ਲੇਡੀਜ਼ ਸਰਪੰਚ ਆ ਤਾਂ ਸਰਪੰਚ ਹੀ ਬੈਠ ਸਕਦਾ ਮੀਟਿੰਗ ਚ ਉਹੀ ਕਰਦੇ ਆ ਨਹੀਂ ਉਹਦੇ ਮੀਟਿੰਗ ਚ ਨਹੀਂ ਆਉਂਦੇ ਉਹੀ ਕਰਦੇ ਆ ਗੱਲ ਸੁਣ ਲਓ ਉਹੀ ਕਰਦੇ ਆ ਮੈਂ ਪ੍ਰੋਟੋਕੋਲ ਦੇ ਹਿਸਾਬ ਨਾਲ ਹੀ ਚੱਲਦਾ ਇਹ ਪ੍ਰੋਟੋਕੋਲ ਦੇ ਹਿਸਾਬ ਦੇ ਨਾਲ ਮੈਸੀ ਕਮੇਟੀ ਬਣੀ ਹੋਈ ਆ ਜੇ ਕਮੇਟੀ ਦਾ ਮੈਂ ਮੈਂਬਰ ਆ ਮੈਂ ਤਾਂ ਜਾ ਕੇ ਉੱਥੇ ਬੈਠਾ ਨਹੀਂ ਪਰ ਇਹ ਕਹਿੰਦੇ ਸੀ ਹਿਸਾਬ ਮੰਗਿਆ ਤੁਸੀਂ ਗਰਮ ਹੋ ਗਏ ਹਿਸਾਬ ਦਿੱਤਾ ਮੇਰਾ ਖਜ਼ਾਨਚੀ ਸੀਗਾ ਹਿਸਾਬ ਖਜ਼ਾਨਚੀ ਤੋਂ ਲੈਣਾ ਕਿ ਸਰਪੰਚ ਤੋਂ ਲੈਣਾ ਨਹੀਂ ਇਹ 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 ਕਹਿੰਦੇ ਸੀ ਆ ਮੁੰਡੇ ਖੜੇ ਆ ਮੈਂਬਰ ਬੰਦਾ ਕਹਿੰਦੇ ਅਸੀਂ ਹਿਸਾਬ ਮੰਗਿਆ ਉਹ ਗੱਲ ਕਰ ਆਪਦੀ ਖਜ਼ਾਨੇ ਹਜੇ ਵੇਜੇ ਜੋ ਅਗਰਬਾਤੀ ਖੜੀ ਹੋਈ ਦੀ ਵੀ ਮੈਂ ਹਿਸਾਬ ਸੁਣਾਉਣਾ ਉਸ ਤੋਂ ਪਹਿਲਾਂ ਕਿ ਆ ਕੇ ਮੇਰੇ ਹੱਥੋਂ ਭਾਈ ਹੋਇਆ ਹੱਥੋਂ ਭਾਈ ਹੋਣਾ ਚਲੋ ਗਲਤ ਆਸ ਦੀ ਇਹ ਵੀ ਕਹਨੇ ਆ ਪਰ ਆ ਜਿੰਦਾ ਕਾ ਤੇ ਲਾਇਆ ਤੁਸੀਂ ਜਿੰਦਾ ਨਹੀਂ ਇਹਦੀਆਂ ਚਾਬੀਆਂ ਉੱਥੇ ਮੇਥੋਂ ਹੋਈਆਂ ਨਹੀਂ ਨੇ ਉਹ ਲੋਕ ਅਸੀਂ ਆਪ ਤੋੜ ਰਹੇ ਹਾਂ ਨਹੀਂ ਉਹ ਮੁੰਡਾ ਜਿਹੜਾ ਇੱਥੇ ਡਿਊਟੀ ਕਰਦਾ ਉਹ ਕਹਿੰਦਾ ਮੇਥੋਂ ਦਾ ਸਰਪੰਚ ਨੇ ਚਾਬੀਆਂ ਬੜੀਆਂ ਕਿੱਥੇ ਆ ਗਈਆਂ ਸਾਡੀ ਮੈਨੂੰ ਦਿੱਤੀਆਂ ਨੇ ਚਾਬੀਆਂ ਮੈਨੂੰ ਦਿੱਤੀਆਂ ਸੀਗੀਆਂ ਇਹ ਰੌਲਾ ਪੈ ਗਿਆ ਬਾਅਦ ਚਾਬੀਆਂ ਗੁੰ ਰੋਲਾ ਪੈਣ ਤੋਂ ਬਾਅਦ ਉਹ ਮੁੰਡੇ ਨੇ ਚਾਬੀਆਂ ਤੇ ਤੁਸੀਂ ਆਪਣੀਆਂ ਚਾਬੀਆਂ ਲੈ ਗਿਆ ਉਹ ਤੋਂ ਕਹਿੰਦਾ ਵੀ ਅੱਜ ਟੂਟੀ ਦਾ ਪਾਣੀ ਜਿਵੇਂ ਤੁਹਾਨੂੰ ਉਹਨੇ ਦੱਸਿਆ ਅਸੀਂ ਉਸ ਟਾਈਮ ਹਾਂਜੀ ਦੱਸੋ ਇੱਕ ਮਿੰਟ ਇੱਕ ਮਿੰਟ ਵੀਰੇ ਆਪਾਂ ਸਾਰੇ ਪਿਆਰ ਨਾਲ ਗੱਲ ਕਰਨੀ ਆ ਗਰਮ ਨਹੀਂ ਹੋਣਾ ਗੱਲ ਪਿਆ ਸਾਡਾ ਇਹ ਭਾਈ ਯਾਰ ਹਾਂ ਚਲੋ ਹਿੰਮਤ ਕਰਕੇ ਇਹਨੂੰ ਬਣਾਇਆ ਵੀ ਅਸੀਂ ਜੂਰ ਲਾਇਆ ਇਹ ਕਹਿੰਦਾ ਅਸੀਂ ਪ੍ਰੋਟੋਕੋਲ ਦੇ ਨਾਲ ਚੱਲਦੇ ਹਾਂ ਆ ਮੇਰੇ ਕੋਲੇ ਪੰਚਾਇਤ ਦੀ ਵੀਡੀਓ ਆ ਸਾਡੀ ਜ਼ਮੀਨ ਦੀ ਬੋਲੀ ਹੋ ਰਹੀ ਆ ਤੁਸੀਂ ਦੇਖ ਰਹੇ ਹੋ ਪ੍ਰੋਟੋਕੋਲ ਦੇ ਹਿਸਾਬ ਨਾਲ ਕੌਣ ਬਿਠਾਇਆ ਚ ਜਗਦੀਪੂਰ ਬੈਠੀ ਆ ਇਹ ਕੌਣ ਬੈਠਾ ਵਾ ਨਹੀਂ ਫਿਰ ਜੇ ਇਹ ਸਰਪੰਚ ਹੈ ਨਹੀਂ ਇਹ ਉੱਥੇ ਬ ਤੁਸੀਂ ਉਦੋਂ ਕਹਿੰਦੇ ਵੀ ਤੁਸੀਂ ਆਪਦੀ ਵਾਈਫ ਨੂੰ ਭੇਜੋ ਇੱਥੇ ਬਾਈ ਜੀ ਵੀਡੀਓ ਸਾਰ ਨੂੰ ਲੈ ਕੇ ਦੇ ਕੇ ਆਂਦਾ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਮੈਂ ਮਹਿਕਮੇ ਜਾ ਕੇ ਆਇਆ ਜੇਈ ਨੂੰ ਮਿਲਿਆ ਐਸਡੀਓ ਨੂੰ ਮਿਲਿਆ ਐਕਸ਼ਨ ਤੱਕ ਮਿਲਿਆ ਬਾਅਦ ਤੋਂ ਪਾਈ ਜਿਸ ਦਿਨ ਵੀ ਇਹ ਵੀਡੀਓ ਆ ਉਸ ਦਿਨ ਦੀ ਬੋਲੀ ਹੋਈ ਉਹ ਉਸ ਦਿਨ ਬੋਲੀ ਨਹੀਂ ਜਦੋਂ ਬੋਲੀ ਹੋਈ ਆ ਮੇਰੇ ਕੋਲ ਵੀਡੀਓ ਪਈ ਆ ਬਕਾਇਦਾ ਸੈਕਟਰੀ ਆਇਆ ਸਾਰੀ ਪੰਚਾਇਤ ਆਈ ਆ ਤਾਂ ਅਸੀਂ ਬੋਲੀ ਕਰਾਈ ਆ ਬੈਠੋ ਮਿਸ ਜੀ ਮੇਰੀ ਬੈਠੀ ਆ ਉਸ ਨੂੰ ਪਰ ਪਿੰਡ ਦੀ ਜਿਹੜੀ ਗੱਲ ਆਪਣੀ ਗੱਲਬਾਤ ਆਪਸ ਵਿੱਚ ਹੋ ਗਈ ਤੁਸੀਂ ਜਿੰਦਾ ਨਾ ਨਾ ਲਾਓ ਇਹ ਤੁਹਾਡੀ ਆਪਣੀ ਗੱਲ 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 ਲੋਕ ਤੋੜਾਂਗੇ ਅਸੀਂ ਹੁਣ ਚਾਬੀ ਦੇ ਨਾਲ ਖੜੇ ਆ ਨਹੀਂ ਫਿਰ ਜਦੋਂ ਮੇਰੀ ਗੱਲ ਹੁਣ ਚਾਬੀਆਂ ਹੀ ਆਪਣੇ ਕੋਲ ਆਪਾਂ ਤੋੜਨਾ ਕਹਤੇ ਆਪਾਂ ਖੋਲਣਾ ਜੇ ਚਾਬੀਆਂ ਹੁੰਦੀਆਂ ਤੇ ਫਿਰ ਉਹਦੇ ਵਿੱਚ ਚਾਬੀਆਂ ਨੇ ਜਿਹੜੇ ਆ ਕਿ ਲੋਕ ਤੋੜੋ ਅਸਲ ਪਾਣੀ ਭੰਗ ਕਰਨ ਚੱਲੇ ਉਹ ਮੁੰਡਾ ਕਿੱਥੇ ਆ ਉਹ ਜਿਹੜਾ ਕੰਮ ਕਰਦਾ ਵਾ ਉਹ ਮੁੰਡੇ ਨੇ ਕਿਹਾ ਉਹ ਇੱਥੇ ਨੀ ਪਰ ਜਿੰਦਾ ਲਾਇਆ ਹੀਗਾ ਤੇ ਆਪਾਂ ਸਾਰੇ ਮੈਂਬਰ ਬਜਾ ਰਹੇ ਕੋਈ ਇੱਕ ਦੋ ਰੈ ਨਹੀਂ ਕੋਈ ਝੂਠ ਨਹੀਂ ਚਾਬੀ ਸਰਪੰਚ ਕੋਲੇ ਹੀ ਆ ਚਾਹੇ ਹੁਣ ਗੱਲ ਕਰਦੇ ਆ ਮੇਰੇ ਕੋਲ ਸਿੱਧੀ ਗੱਲ ਆ ਮੇਰੀ ਗੱਲ ਵੀ ਹੋਈ ਸੀ ਸਰਪੰਚ ਨਾਲ ਥੋੜਾ ਟਾਈਮ ਪਹਿਲਾਂ ਮੇਰੇ ਤੋਂ ਸਿੱਧੀ ਗੱਲ ਆ ਸਰਪੰਚੀ ਕੋਲੇ ਚਾਬੀ ਆ ਕੋਈ ਝੂਠ ਨਹੀਂ ਇਹ ਫਿਰ ਗੱਲ ਕਰਾਂਗੇ ਮੈਂ ਮੁਕਰਨ ਚਾਹੀ ਮੈਂ ਇਹ ਜਿੰਦਾ ਨਾ ਲਾਓ ਤੁਸੀਂ ਲੜਾਈ ਹੈਗੀ ਤੁਸੀਂ ਗੱਲਬਾਤ ਤੁਸੀਂ ਮੋਹਤਵਾਰ ਹੋ ਪਿੰਡ ਦੇ ਤੁਸੀਂ ਬਹਿ ਕੇ ਨਿਮੇੜ ਲੋ ਜਿੰਦਾ ਨਾ ਲਾਓ ਪਾਣੀ ਨਾ ਆ ਰਿਹਾ ਇਹ ਜਿੰਦਾ ਦੇਖੋ ਜੀ ਕਹਿੰਦਾ ਗੁੰਮਾ ਕੇ ਪੁੱਛ ਆ ਗਿਆ ਸਾਡਾ ਉਹਨਾਂ ਟੈਂਕੀਆਂ ਦਾ ਠੀਕ ਹੈ ਨਾ ਕਹਿੰਦਾ ਦੋਨਾਂ ਟੈਂਕੀਆਂ ਦਾ ਪਾਣੀ ਨਹੀਂ ਸਿੱਖਾ ਹੈਗਾ ਬੰਦ ਕਰ ਦੇ ਦੇਖੋ ਜੀ ਪਿਆਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਹੜੀ ਗੱਲ ਅਸਲੀਅਤ ਆ ਲੋਕਾਂ ਸਾਹਮਣੇ ਆ ਗਈ ਆ ਇਹਦੇ ਵਿੱਚ ਕੋਈ ਧੋ ਰਿਆ ਨਹੀਂ ਕਿਹੜਾ ਹੁਣੋਂ ਮੁੰਡੇ ਨੇ ਵੀ ਕਹਿਤਾ ਸਾਰੇ ਮੈਂਬਰ ਖੜੇ ਆ ਜਿੰਨੇ ਕਹਿੰਦੇ ਪਚਾਪੀ ਸਰਪੰਚ ਕੋਲ ਆ ਉਹਨੂੰ ਜਿੰਦਾ ਲਾਉਣਾ ਨਹੀਂ ਚਾਹੀਦਾ ਸੀਗਾ ਗਰਮੀ ਦਾ ਟਾਈਮ ਆ ਲੋਕਾਂ ਦੇ ਘਰੇ ਪਸ਼ੂ ਆ ਬੱਚੇ ਆ ਹਰ ਬੰਦੇ ਨੇ ਪਾਣੀ ਪੀਣਾ ਦੇਖ ਲੋ ਜਿੰਦਾ ਲਾਉਣਾ ਬਹੁਤ ਗਲਤ ਗੱਲ ਆ ਇਹ ਹੋਇਆ ਹੁਣ ਬੁੱਲੀਆਂ ਦੇ ਜਿੰਦਾ ਬੰਦੇ ਜਿੰਦਾ ਬੰਦੇ ਲਾਉਂਦੇ ਆ ਨਾਲੇ ਗਰੁੱਪਾਂ ਦੇ ਭਾਈਆਂ ਦਾ ਬਾਜਾ ਕਰਦੇ ਆ ਨਹੀਂ ਨਹੀਂ ਇਹ ਚਾਪ ਮਿਸਗਾਈਡ ਨਹੀਂ ਕਰਨਾ ਚਾਹੀਦਾ ਪੜਿਆ ਲਿਖਿਆ ਨਗਰ ਆ ਮੁੱਲਾਂਪੁਰ ਨਾ ਮੁੱਲਾਂਪੁਰ ਨਗਰ ਤੇ ਬਹੁਤ ਮਾਣ ਆ ਹੀ ਗਾ ਇਹ ਨਹੀਂ ਗੱਲ ਪਰ ਇਹ ਜਿਹੜੀ ਆ ਗੱਲ ਗੱਲ ਹੋਈ ਆ ਬਹੁਤ ਗਲਤ ਹੋਈ ਆ ਗਿਆਨ ਦੀ ਆ ਗਿਆਨ ਦੀ ਦਿਖਾ ਦਿਓ ਆ ਗਿਆਨ ਦੀ ਸਾਰਾ ਪਿੰਡ ਭਰੇ ਹਿਆਣਾ ਜੀ ਹੁਣ ਚਲੋ ਹੁਣ ਜਿਹੜੀ ਗੱਲ ਆ ਹੁਣ ਉਹਨਾਂ ਨੇ ਜਿੰਦਾ ਤਾਂ ਲਾਤਾ ਹਨਾ ਚਲੋ ਹੁਣ ਆਪਾਂ ਜਿਹੜਾ ਮੈਸੇਜ ਦੇਣਾ ਸੀ ਉਹ ਦੇ ਤਾ ਭਈ ਹੁਣ ਚਾਹੇ ਖੋਲ ਦੇਣ ਪਰ ਜਿੰਦਾ ਲਾਇਆ ਉਹ ਬਹੁਤ ਗਲਤ ਗੱਲ ਆ ਠੀਕ ਆ ਜੀ ਸਾਰਾ ਪਿੰਡ ਆ ਦੇਖੋ ਇਕੱਠਾ ਪਿੰਡ ਹੋਇਆ ਹੋਇਆ ਵਾ ਸਾਰੇ ਲੋਕ ਇਕੱਤਰ ਨੇ ਠੀਕ ਆ ਇਹ ਕਹਿੰਦੇ ਵੀ ਗਲਤ ਆ ਜਿਹੜਾ ਜਿੰਦਾ ਲਾਉਣਾ ਬਹੁਤ ਗਲਤ ਆ ਜਿਹੜੀ ਕਿਸੇ ਨਾਲ ਜਵਾਨੀ ਕਲਾਮੀ ਕੋਈ ਗੱਲ ਹੋਈ ਆ ਉਹ ਆਪਾਂ ਬਹਿ ਕੇ ਨਵੇੜ ਸਕਦੇ ਆ ਕਿਉਂਕਿ ਚੁਣੀ ਹੋਈ ਪੰਚਾਇਤ ਬਹੁਤ ਵੱਡੀ ਪੰਚਾਇਤ ਹੁੰਦੀ ਆ ਚੁਣੀ ਹੋਈ ਪੰਚਾਇਤ ਤੇ ਮੈਂਬਰ ਪੰਚਾਇਤ ਹਾਈ ਕੋਰਟ ਸੁਪਰੀਮ ਕੋਰਟ ਜਿੰਨੀ ਪਾਵਰ ਰੱਖਦੇ ਆ ਪੰਚਾਇਤ ਪੰਚਾਇਤ ਬਹੁਤ ਵੱਡੀ ਹੁੰਦੀ ਆ ਪਰ ਜਦੋਂ ਪੰਚਾਇਤੀ ਆਗੂ ਜਾਂ ਪੰਚਾਇਤ ਨੂੰ ਚੁਣਉਣ ਵਾਲੀ ਆ ਇਹਨਾਂ ਇਹਨਾਂ ਚੀਜ਼ਾਂ ਨੂੰ ਟੱਚ ਜਾਣਨ ਲੱਗ ਜਾਣ ਤਾਂ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਗੱਲ ਦਾ ਰੋਸ ਜ਼ਰੂਰ ਦਿਖਾਈ ਦੇਊਗਾ ਮੁੱਲਾਂਪੁਰ ਪਿੰਡ ਤੋਂ ਬਿੱਟੂ ਸਵਾਤੀ ਕਲਾ ਰਿਪੋਰਟ ਧੰਨਵਾਦ ਜੀ ਬਾਈ ਰਜਾ ਖਾਲਸਾ ਬਾਈ ਰਜਾ ਪਤਨੀ